ਜ਼ਿਆਦਾਤਰ ਖਾ ਕੇ ਆਪਣੇ ਬੈੱਡ ਤੇ ਬੈਠ ਬਿਸਤਰੇ ਤੇ ਬੈਠਦੇ ਆ ਤੇ ਆਪਣੀ ਵਰਜਿਸ਼ ਵਗੈਰਾ ਘੱਟ ਕਰਦੇ ਆ, ਉਹਦੇ ਕਰਕੇ ਮੋਟਾਪਾ ਵੱਧ ਰਿਹਾ ਤੇ ਉਹਦੇ ਕਰਕੇ ਲਿਵਰ ਦੇ ਵਿੱਚ ਫੈਟ ਜ਼ਿਆਦਾ ਵੱਧ ਰਿਹਾ, ਜਿਹਨੂੰ ਆਪਾਂ ਫੈਟੀ ਲਿਵਰ ਕਰਦੇ ਹਾਂ। Up to thirty percent of Indian population 'ਚ ਫੈਟੀ ਲਿਵਰ ਹੈਗਾ। ਚਾਰ ਤੋਂ ਪੰਜ ਪਰਸੈਂਟ ਫੈਟ ਹੁੰਦਾ ਹੈ। ਜੇ ਇਹਦੀ ਮਾਤਰਾ ਦਸ ਵੀਹ ਪਰਸੈਂਟ ਤੋਂ ਜ਼ਿਆਦਾ ਵੱਧ ਜਾਏ, ਉਹਨੂੰ ਫੈਟੀ ਲਿਵਰ ਕਿਹਾ ਜਾਂਦਾ ਹੈ। ਲਿਵਰ ਦਾ ਸਾਈਜ਼ ਵਧਣ ਕਰਕੇ ਸਾਨੂੰ ਰਾਈਟ ਅਪਰ ਸਾਈਡ ਤੇ ਦਰਦ ਹੁੰਦਾ ਹੈ, ਉਲਟੀ ਦਾ ਮਨ ਕਰਨਾ, ਕਮਜ਼ੋਰੀ ਰਹਿਣਾ, ਥਕਾਵਟ ਰਹਿਣਾ ਤੇ ਕੁਝ ਖਾਣ ਦਾ ਨਾ ਮਨ ਕਰਨਾ। ਤੇ ਜੇ ਇਹ ਬਿਮਾਰੀ ਨੂੰ ਠੀਕ ਟਾਈਮ ਤੇ ਨਾ ਕੰਟਰੋਲ ਕੀਤਾ ਜਾਏ, ਅੱਗੇ ਜਾ ਕੇ ਇਹ ਲਿਵਰ ਨੂੰ ਖਰਾਬ ਕਰ ਸਕਦੀ ਹੈ, ਜਿਹਦੇ ਕਰਕੇ ਲਿਵਰ ਸਿਰੋਸਿਸ, ਮਤਲਬ ਲਿਵਰ ਖਰਾਬ ਹੋ ਸਕਦਾ ਹੈ। ਆਪਾਂ ਅਲਟਰਾਸਾਊਂਡ ਦੇ ਵਿੱਚ ਇਹਨੂੰ ਤਿੰਨ ਲੈਵਲ ਨਾਲ ਡਿਵਾਈਡ ਕਰਦੇ ਹਾਂ, grade one, grade two, grade three, depending ਕਿ ਲਿਵਰ ਦੇ ਵਿੱਚ ਕਿੰਨਾ ਫੈਟ ਹੈਗਾ ਹੈ। ਤੋ ਜਿਹੜਾ ਐਕਸੈਸ ਜਿੰਨਾ ਵੀ ਆਪਾਂ ਚਰਬੀ ਵਾਲੀ ਚੀਜ਼ਾਂ ਖਾਵਾਂਗੇ, ਉਹ ਸਾਡੇ ਪੇਟ ਵਿੱਚ ਜੰਮੇਗੀ, ਜਿਹਦੇ ਨਾਲ ਪੇਸ਼- ਪੇਟ ਦਾ ਮੋਟਾਪਾ ਆਏਗਾ। ਤੋ ਇਹ ਜਿਹੜਾ ਐਕਸੈਸ ਫੈਟ ਲੀਵਰ 'ਚ ਜੰਮੇਗਾ, ਉਹਦੇ ਕਰਕੇ ਫੈਟੀ ਲੀਵਰ ਹੋਏਗਾ। ਨਾ ਕੰਟਰੋਲ ਕਰ ਸਕਦੇ ਤੇ ਲੀਵਰ ਦੇ ਕੈਂਸਰ ਵੀ ਬਣ ਸਕਦਾ ਹੈ। ਦਸ ਤੋਂ ਵੀਹ ਪਰਸੈਂਟ ਪੇਸ਼ੈਂਟ ਜਿਹੜੇ ਕਿ ਫੈਟੀ ਲੀਵਰ ਦੇ, ਉਹ ਪਤਲੇ ਹੁੰਦੇ ਆ। ਤੇ ਇੱਕ ਇਹ ਚੀਜ਼ ਦਾ ਵੀ ਹੈ, ਇਹ ਜ਼ਰੂਰੀ ਨਹੀਂ ਹੈ ਕਿ ਹਰ ਮੋਟਾਪੇ ਹਰ ਫੈਟੀ ਲੀਵਰ ਮੋਟਾ ਹੀ ਹੋਏਗਾ। ਦਸ ਪਰਸੈਂਟ ਜਿਹੜੇ ਜਿਨ੍ਹਾਂ 'ਚ ਫੈਟੀ ਲੀਵਰ ਹੈ, ਉਹ ਪਤਲੇ ਵੀ ਹੋ ਸਕਦੇ ਨੇ। ਦਸ ਤੋਂ ਪੰਦਰਾਂ, ਪੰਦਰਾਂ ਤੋਂ ਵੀਹ ਸਾਲ ਦੇ ਬੱਚਿਆਂ 'ਚ ਵੀ, ਨੌਜਵਾਨਾਂ 'ਚ ਵੀ ਫੈਟੀ ਲੀਵਰ ਪਾਇਆ ਜਾਂਦਾ ਹੈ। ਜਿੰਨਾ ਆਪਾਂ ਖਾਂਦੇ ਆ, ਇਸ ਤੋਂ ਅੱਧਾ ਕਰ ਦਿੱਤਾ ਜਾਏ। ਨਾਰਮਲੀ ਆਪਾਂ ਮਰੀਜ਼ਾਂ ਨੂੰ ਕਹਿੰਦੇ ਆ, ਜਿੰਨਾ ਤੁਸੀਂ ਖਾਂਦੇ ਹੋ, ਉਸ ਤੋਂ ਤੀਹ ਪਰਸੈਂਟ ਘੱਟ ਖਾਣਾ ਹੈ ਤੇ ਖਾਣ ਪੀਣ ਦੀ ਤਰੀਕੇ 'ਚ ਵੀ ਬਦਲਾਵ ਕੀਤਾ ਜਾਏ, ਜਦ ਕਿ ਜਿਹੜੇ ਨੈਚੁਰਲ ਆਈਟਮ ਹੁੰਦੀ ਹੈ, ਜਿੱਦਾਂ ਕਿ ਨੈਚੁਰਲ ਪ੍ਰੋਡਿਊਸਿੰਗ ਸਬਜ਼ੀਆਂ ਹੋ ਗਈਆਂ, ਦਾਲਾਂ ਹੋ ਗਈਆਂ, ਉਹ ਜ਼ਿਆਦਾ ਤੋਂ ਜ਼ਿਆਦਾ ਖਾਣ, ਜਿਹਦੇ 'ਚ ਫਾਈਬਰ ਹੁੰਦੀ ਹੈ। ਇੰਨੀ ਕੁ ਸੈਰ ਕਰੇ ਕਿ ਆਪਣਾ ਸਾਹ ਚੜੇ, ਤਾਂ ਕਿ ਬੋਡੀ ਦਾ ਮੈਟਾਬੋਲਿਜ਼ਮ ਵਧੇ ਤੇ ਜਿੰਨਾ ਲਿਵਰ ਫੈਟ ਸਟੋਰ ਹੈ ਪੇਟ ਵਿੱਚ, ਲਿਵਰ ਵਿੱਚ, ਉਹ ਮੈਟਾਬੋਲਾਈਜ਼ ਹੋਏ ਤੇ ਉਹ ਉਹਦੀ ਮਾਤਰਾ ਘਟੇ। ਇਹਦਾ ਸਭ ਤੋਂ ਅੱਛਾ ਤਰੀਕਾ ਹੈ ਜੇ ਫੈਟੀ ਲਿਵਰ ਨੂੰ ਆਪਾਂ ਇਨੀਸ਼ੀਅਲੀ ਸਟੇਜ ਤੇ ਪਕੜ ਜਾਏ, ਮਤਲਬ ਇਹ ਨਾ ਹੋਵੇ ਕਿ ਆਪਾਂ ਲਿਵਰ ਨੂੰ ਟ੍ਰੀਟਮੈਂਟ ਉਦੋਂ ਸ਼ੁਰੂ ਕਰ ਦਿੱਤੇ ਜਦੋਂ ਲਿਵਰ ਕਾਫੀ ਖਰਾਬ ਹੋ ਜਾਏ।
ਫੈਟੀ ਲੀਵਰ ਦੀ ਸਮੱਸਿਆ ਅੱਜਕੱਲ ਸਾਡੇ ਸਮਾਜ 'ਚ ਲਗਾਤਾਰ ਵੱਧਦੀ ਜਾ ਰਹੀ ਹੈ, ਤਾਂ ਆਏ ਦਿਨ ਅਸੀਂ ਦੇਖਦੇ ਹਾਂ ਕਿ ਲੋਕ ਇਸ ਦਾ ਸ਼ਿਕਾਰ ਹੋ ਰਹੇ ਆ ਔਰ ਖਾਸ ਕਰਕੇ ਪੰਜਾਬੀ ਸਭ ਤੋਂ ਜ਼ਿਆਦਾ ਇਸ ਤੋਂ ਪ੍ਰਭਾਵਿਤ ਨੇ, ਕਿਉਂਕਿ ਪੰਜਾਬੀਆਂ ਵਿੱਚ ਇਹ ਬਿਮਾਰੀ ਸਭ ਤੋਂ ਜ਼ਿਆਦਾ ਵੱਧ ਰਹੀ ਹੈ, ਕਿਉਂਕਿ ਪੰਜਾਬੀਆਂ ਦਾ ਖਾਣ-ਪਾਨ ਜਿਹੜਾ ਇਸ ਵੇਲੇ ਹੈ, ਉਹ ਕਿਤੇ ਨਾ ਕਿਤੇ ਗਲਤ ਹੋ ਰਿਹਾ। ਤਾਂ ਆਖਿਰਕਾਰ ਇਸ ਬਿਮਾਰੀ ਦੇ ਲੱਛਣ ਕੀ ਨੇ ਤੇ ਇਸ ਦਾ ਇਲਾਜ ਕਿਵੇਂ ਕੀਤਾ ਜਾ ਸਕਦਾ ਹੈ? ਤਾਂ ਇਸ ਦੇ ਵਾਸਤੇ ਅੱਜ ਅਸੀਂ ਚਰਚਾ ਕਰਨ ਵਾਸਤੇ ਤਿਆਰ ਨੇ ਔਰ ਸਾਡੇ ਇਸ ਖਾਸ ਪੋਡਕਾਸਟ ਦੇ ਵਿੱਚ ਡਾਕਟਰ ਮਿੱਤਰ, ਮਿੱਤਰ ਇਸ ਕਰਕੇ ਅਸੀਂ ਕਹਿ ਰਹੇ ਹਾਂ, ਵੈਸੇ ਨਾਮ ਉਹਨਾਂ ਦਾ ਮਿੱਤਰ ਨਹੀਂ ਹੈ, ਕਿਉਂਕਿ ਤੁਹਾਨੂੰ ਅੱਜ ਇੱਕ ਡਾਕਟਰ ਦੋਸਤ ਹੋਣ ਦੇ ਨਾਤੇ ਤੁਹਾਨੂੰ ਜਾਣਕਾਰੀ ਦੇਣਗੇ। ਸਾਡੇ ਨਾਲ ਇਸ਼ਾਨ ਮਿੱਤਲ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੇ ਫੈਟੀ ਲੀਵਰ ਕਿੱਡੀ ਕੁ ਵੱਡੀ ਸਮੱਸਿਆ ਹੋ ਚੁੱਕੀ ਹੈ ਔਰ ਕਿੱਡਾ ਭਿਅੰਕਰ ਰੂਪ ਲੈ ਚੁੱਕੀ ਸਮਾਜ 'ਚ?
ਇਸ ਬਾਰੇ ਇੰਡੀਆ 'ਚ ਹਲੇ ਕੁਝ ਹੀ ਸਾਲਾਂ ਪਹਿਲਾਂ ਇੱਕ ਸਟੱਡੀ ਹੋਈ ਸੀ, ਜਿਹਦੇ ਚ ਪਾਇਆ ਗਿਆ up to thirty percent of Indian population 'ਚ ਫੈਟੀ ਲਿਵਰ ਹੈਗਾ ਤੇ ਅਪ ਟੂ ਪੰਜਾਹ ਪਰਸੈਂਟ ਪੋਪੂਲੇਸ਼ਨ ਜਿਹੜੇ ਕਿ ਹਾਈ ਰਿਸਕ ਹੈ, ਜਿਹਨਾਂ ਨੂੰ ਮਤਲਬ ਸ਼ੂਗਰ ਹੈ, ਪੇਟ ਦਾ ਮੋਟਾਪਾ ਹੈ, ਉਹਨਾਂ ਵਿੱਚ ਫੈਟੀ ਲਿਵਰ ਪਾਇਆ ਜਾਂਦਾ ਹੈ।
ਜੀ ਅੱਛਾ, ਫੈਟੀ ਲਿਵਰ ਹੁੰਦਾ ਕਿਉਂ ਹੈ ਔਰ ਹੁੰਦਾ ਕੀ ਹੈ ਬੇਸਿਕਲੀ?
ਬੇਸਿਕਲੀ ਫੈਟੀ ਲਿਵਰ ਦਾ ਮਤਲਬ ਹੈ ਲੀਵਰ ਦੇ ਵਿੱਚ ਐਕਸੈਸ ਫੈਟ ਦੀ ਇਕੱਠਾ ਹੋਣਾ। ਨਾਰਮਲ ਸਾਡੇ ਲੀਵਰ ਦੇ ਵਿੱਚ ਚਾਰ ਤੋਂ ਪੰਜ ਪਰਸੈਂਟ ਫੈਟ ਹੁੰਦਾ ਹੈ। ਜੇ ਇਹਦੀ ਮਾਤਰਾ ਦਸ ਵੀਹ ਪਰਸੈਂਟ ਤੋਂ ਜ਼ਿਆਦਾ ਵੱਧ ਜਾਏ, ਉਹਨੂੰ ਫੈਟੀ ਲਿਵਰ ਕਿਹਾ ਜਾਂਦਾ ਹੈ। ਇਹਦਾ ਮੁੱਖ ਕਾਰਨ ਹੈ ਅੱਜ ਕੱਲ੍ਹ ਦਾ ਮੋਟਾਪਾ, ਸਾਡਾ ਖਾਣ ਪੀਣ ਤੇ ਸੈਡੈਂਟਰੀ ਲਾਈਫ ਸਟਾਈਲ। ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਜਿਹੜੇ ਵੀ ਆਪਣੇ ਨੌਜਵਾਨ ਹੈ, ਉਹ ਜ਼ਿਆਦਾਤਰ ਖਾ ਕੇ ਆਪਣੇ ਬੈੱਡ ਤੇ ਬੈਠ ਬਿਸਤਰੇ ਤੇ ਬੈਠਦੇ ਆ ਤੇ ਆਪਣੀ ਵਰਜਿਸ਼ ਵਗੈਰਾ ਘੱਟ ਕਰਦੇ ਆ।
ਹੂੰ।
ਉਹਦੇ ਕਰਕੇ ਮੋਟਾਪਾ ਵੱਧ ਰਿਹਾ ਤੇ ਉਹਦੇ ਕਰਕੇ ਲੀਵਰ ਦੇ ਵਿੱਚ ਫੈਟ ਜ਼ਿਆਦਾ ਵੱਧ ਰਿਹਾ, ਜਿਹਨੂੰ ਆਪਾਂ ਫੈਟੀ ਲਿਵਰ ਕਰਦੇ ਹਾਂ।
ਅੱਛਾ, ਪੰਜਾਬ 'ਚ ਫੈਟੀ ਲਿਵਰ ਦੀ ਕਿੱਡੀ ਕੁ ਸਮੱਸਿਆ ਹੈ?
ਮੈਂ ਜਿੱਦਾਂ ਦੱਸਿਆ, thirty to fifty percent of the population ਜਿਹੜੀ ਹੈ ਪੰਜਾਬ ਦੀ ਤੇ ਪੂਰੇ ਇੰਡੀਆ ਦੀ, ਉਹ ਫੈਟੀ ਲਿਵਰ ਨਾਲ ਪ੍ਰਭਾਵਿਤ ਹੈ। ਤੇ ਫੈਟੀ ਲਿਵਰ ਕਿੱਦਾਂ ਪਤਾ ਲੱਗਦਾ ਹੈ?
ਹੂੰ
ਫੈਟੀ ਲਿਵਰ ਇੱਕ ਬਿਮਾਰੀ ਹੈ ਤੇ ਇਹਦੇ ਕੀ ਲੱਛਣ ਹੋ ਸਕਦੇ ਹੈ ਤੇ ਇਹ ਕਿੱਦਾਂ ਪਤਾ ਲੱਗਦਾ ਹੈ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ।
ਜੀ। ਜੀ।
ਫੈਟੀ ਲਿਵਰ ਦੀ ਬੇਸਿਕਲੀ ਨਾ ਅੱਧੇ ਤੋਂ ਜ਼ਿਆਦਾ ਪਰਸੈਂਟ ਜਿਹੜੇ ਪੇਸ਼ੈਂਟ ਆਉਂਦੇ ਨੇ, ਉਹਨਾਂ ਨੂੰ ਫੈਟੀ ਲਿਵਰ ਦੀ ਕੋਈ ਸਮੱਸਿਆ ਨਹੀਂ ਹੁੰਦੀ।
ਜੀ।
ਉਹ ਜਾਂ ਤਾਂ ਕੋਈ ਅਲਟਰਾਸਾਊਂਡ ਜਾਂ ਆਪਣੇ ਬਲੱਡ ਦੇ ਰੂਟੀਨ ਇਨਵੈਸਟੀਗੇਸ਼ਨ ਕਰਾ ਕੇ ਆਉਂਦੇ ਆ, ਤਾਂ ਉਹਦੇ ਵਿੱਚ ਦੇਖਿਆ ਜਾਂਦਾ ਕਿ ਫੈਟੀ ਲਿਵਰ ਪਿਆ ਗਿਆ।
ਜੀ।
ਅਲਟਰਾਸਾਊਂਡ 'ਚ ਤੁਸੀਂ ਵੀ ਦੇਖਿਆ ਹੋਵੇਗਾ, ਕਈ ਮਰੀਜ਼ਾਂ ਦੇ ਵਿੱਚ, ਕਈ ਨੋਰਮਲ ਬੰਦਿਆਂ ਦੇ ਵਿੱਚ ਵੀ ਲਿਵਰ ਦੇ ਵਿੱਚ ਫੈਟ ਪਾਇਆ ਜਾਂ- ਪਾਇਆ ਹੁੰਦਾ ਹੈ। ਤੇ ਇਹਦੇ ਮੋਸਟ ਕਾਮਨ ਸਿੰਪਟਮ ਹੈ ਜਿਹੜੇ ਕਿ ਮਰੀਜ਼ ਆ ਕੇ ਸਾਨੂੰ ਦੱਸਦੇ ਨੇ ਓਪੀਡੀ 'ਚ ਜਾਂ ਐਡਮਿਟ ਹੋ ਕੇ ਦੱਸਦੇ ਨੇ, ਉਹਦੇ ਮੋਸਟਲੀ ਸਿੰਪਟਮ ਹੈ ਦਰਦ ਹੋਣਾ, ਪੇਟ 'ਚ ਦਰਦ ਹੋਣਾ। ਕਿੱਥੇ? ਰਾਈਟ ਅਪਰ ਸਾਈਡ, ਜਿੱਥੇ ਸਾਡਾ ਲੀਵਰ ਹੈ।
ਹੂੰ
ਲੀਵਰ ਦਾ ਸਾਈਜ਼ ਵਧਣ ਕਰਕੇ ਸਾਨੂੰ ਰਾਈਟ ਅਪਰ ਸਾਈਡ ਤੇ ਦਰਦ ਹੁੰਦਾ ਹੈ, ਉਲਟੀ ਦਾ ਮਨ ਕਰਨਾ, ਕਮਜ਼ੋਰੀ ਰਹਿਣਾ, ਥਕਾਵਟ ਰਹਿਣਾ ਤੇ ਕੁਝ ਖਾਣ ਦਾ ਨਾ ਮਨ ਕਰਨਾ।
ਹੂੰ ਹੂੰ
ਤੇ ਜੇ ਇਹ ਬਿਮਾਰੀ ਨੂੰ ਠੀਕ ਟਾਈਮ ਤੇ ਨਾ ਕੰਟਰੋਲ ਕੀਤਾ ਜਾਏ, ਅੱਗੇ ਜਾ ਕੇ ਇਹ ਲੀਵਰ ਨੂੰ ਖਰਾਬ ਕਰ ਸਕਦੀ ਹੈ, ਜਿਹਦੇ ਕਰਕੇ ਲੀਵਰ ਸਿਰੋਸਿਸ, ਮਤਲਬ ਲੀਵਰ ਖਰਾਬ ਹੋ ਸਕਦਾ ਹੈ, ਜਿਹਦੇ ਕਰਕੇ ਅੱਖਾਂ ਦਾ ਪੀਲੀਆ ਹੋਣਾ, ਖੂਨ ਦੀ ਉਲਟੀ ਆਉਣਾ, ਪੇਟ ਵਿੱਚ ਪਾਣੀ ਭਰਨਾ ਤੇ ਲੈਟਰਿਨ 'ਚੋਂ ਬਲੱਡ ਤੇ ਖੂਨ ਦੀ ਉਲਟੀ ਤੱਕ ਆਉਣਾ, ਇਹ ਕੁਝ ਹੋ ਸਕਦਾ ਹੈ।
ਅੱਛਾ, ਇਹਦੀ ਕੋਈ ਗ੍ਰੇਡ ਹੁੰਦੇ, ਲੈਵਲ ਇੱਕ, ਲੈਵਲ ਦੋ ਹੁੰਦਾ ਕੋਈ ਇਦਾਂ ਦਾ?
ਹਾਂਜੀ ਹਾਂਜੀ ਆਪਾਂ ਅਲਟਰਾਸਾਊਂਡ ਦੇ ਵਿੱਚ ਇਹਨੂੰ ਤਿੰਨ ਲੈਵਲ ਨਾਲ ਡਿਵਾਈਡ ਕਰਦੇ ਹਾਂ, grade one, grade two, grade three, depending ਕਿ ਲਿਵਰ ਦੇ ਵਿੱਚ ਕਿੰਨਾ ਫੈਟ ਹੈਗਾ।
ਜੀ।
ਤੇ ਇਹਦੀ ਹੋਰ ਇੱਕ ਸਟੇਜਿੰਗ ਹੁੰਦੀ ਹੈ ਜਿਹਨੂੰ ਆਪਾਂ ਨਵਾਂ ਫਾਈਬਰੋਸਕੈਨ ਹੈ। ਫਾਈਬਰੋਸਕੈਨ ਇੱਕ ਅਲਟਰਾਸਾਊਂਡ ਵਰਗੀ ਮਸ਼ੀਨ ਹੈ, ਜਿਹਦੇ ਨਾਲ ਆਪਾਂ ਲਿਵਰ ਦੀ ਫਾਈਬਰੋਸਿਸ ਤੇ ਲਿਵਰ ਦੇ ਵਿੱਚ ਕਿੰਨਾ ਫੈਟ ਹੈ ਉਹਨੂੰ ਕੁਆਂਟੀਫਾਈ ਕਰਕੇ ਆਪਾਂ ਮਰੀਜ਼ ਨੂੰ ਦੱਸਦੇ ਹਾਂ ਕਿ ਤੁਹਾਡੇ 'ਚ ਕਿੰਨਾ ਲਿਵਰ ਦੇ ਫੈਟ ਹੈ, F S one, S two, S three, ਤਿੰਨ ਲੈਵਲ, ਤੇ ਲਿਵਰ ਦੇ ਵਿੱਚ ਫੈਟ ਹੋਣ ਕਰਕੇ ਕਿੰਨਾ ਲਿਵਰ ਖਰਾਬ ਹੋ ਚੁੱਕਿਆ, ਮਤਲਬ ਲਿਵਰ ਦੇ ਵਿੱਚ ਫੈਟ ਨਾਲ ਲਿਵਰ ਕਿੰਨਾ ਸੁਕੜਨ ਹੋ ਗਿਆ, ਜਿਹਨੂੰ ਆਪਾਂ ਫਿਰ ਅੱਗੇ ਤਿੰਨ ਵਿੱਚ ਗ੍ਰੇਡ ਕਰਦੇ ਨੇ, F one, F two, F three।
ਅੱਛਾ ਡਾਕਟਰ ਸਾਹਿਬ, ਪੰਜਾਬੀ ਤੇ ਵੈਸੇ ਹੀ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਪੰਜਾਬ 'ਚ ਤਾਂ ਵੈਸੇ ਹੀ ਸਮੱਸਿਆ ਬਹੁਤ ਹੋਏਗੀ।
ਮੈਂ ਜਦ ਦੱਸਿਆ ਕਿ ਮੁੱਖ ਕਾਰਨ ਲਿਵਰ ਦੇ ਵਿੱਚ ਫੈਟ ਜੰਮਣਾ ਹੈ ਖਾਣਾ ਪੀਣਾ।
ਹੂੰ
ਅੱਜ ਕੱਲ੍ਹ ਦੇਖਿਆ ਜਾਏ ਲੋਕੀ ਮਿੱਠਾ, ਬਾਹਰ ਦਾ ਤੇਲ, ਮਿਰਚ ਮਸਾਲਿਆਂ ਵਾਲੀ ਚੀਜ਼ਾਂ ਜ਼ਿਆਦਾ ਖਾਂਦੇ ਨੇ, ਤਾਂ ਜਿਹੜਾ ਐਕਸੈਸ ਜਿੰਨਾ ਵੀ ਆਪਾਂ ਚਰਬੀ ਵਾਲੀ ਚੀਜ਼ਾਂ ਖਾਵਾਂਗੇ, ਉਹ ਸਾਡੇ ਪੇਟ ਵਿੱਚ ਜੰਮੇਗੀ, ਜਿਹਦੇ ਨਾਲ ਪੇਸ਼- ਪੇਟ ਦਾ ਮੋਟਾਪਾ ਆਏਗਾ।
ਜੀ।
ਤਾਂ ਉਹ ਜਿਹੜਾ ਐਕਸੈਸ ਫੈਟ ਲੀਵਰ 'ਚ ਜੰਮੇਗਾ, ਉਹਦੇ ਕਰਕੇ ਫੈਟੀ ਲੀਵਰ ਹੋਏਗਾ।
ਹੂੰ
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਲੀਵਰ ਦੇ ਵਿੱਚ ਨਾਰਮਲੀ ਪੰਜ ਪ੍ਰਤੀਸ਼ਤ ਫੈਟ ਹੁੰਦਾ ਹੈ, ਜੇ ਇਹਦੀ ਮਾਤਰਾ ਵੱਧ ਕੇ ਵੀਹ ਤੀਹ ਪਰਸੈਂਟ ਹੋ ਜਾਏ ਤਾਂ ਆਪਣਾ ਲੀਵਰ ਕੰਮ ਕਰਨਾ ਕਮਜ਼ੋਰ ਹੋ ਜਾਏਗਾ, ਜਿਹਦੇ ਕਰਕੇ ਲੀਵਰ 'ਚ ਫੈਟ ਜੰਮੇਗਾ, ਬਲੱਡ ਦੇ ਕੈਮੀਕਲ ਵਧਣਗੇ ਤੇ ਇਹਨੂੰ ਠੀਕ ਟਾਈਮ ਤੇ ਨਾ ਰੋਕਣ ਕਰਕੇ ਲੀਵਰ ਦੇ ਵਿੱਚ ਫਾਈਬਰੋਸਿਸ ਹੋਏਗੀ, ਮਤਲਬ ਲੀਵਰ ਖਰਾਬ ਸੁਕੜਨ ਹੋਣ ਲੱਗ ਜਾਏਗਾ ਤੇ ਅੱਗੇ ਜਾ ਕੇ ਲੀਵਰ ਖਰਾਬ ਹੋ ਸਕਦਾ ਹੈ। ਤੇ ਇੱਕ ਚੀਜ਼ ਮੈਂ ਹੋਰ ਵੀ ਦੱਸਣਾ ਚਾਹਾਂਗਾ, ਜੇ ਇਹਨੂੰ ਠੀਕ ਟਾਈਮ ਤੇ ਨਾ ਕੰਟਰੋਲ ਕਰ ਸਕਦੇ ਤੇ ਲੀਵਰ ਦੇ ਕੈਂਸਰ ਵੀ ਬਣ ਸਕਦਾ ਹੈ।
ਜੀ। ਅੱਛਾ, ਮੋਟਾਪਾ ਵੀ ਕਿਆ ਇਹਦੀ ਸਮੱਸਿਆ ਹੁੰਦੀ ਹੈ ਜੀ?
ਹਾਂਜੀ, ਮੈਂ ਦੱਸਿਆ ਲੀਵਰ ਦਾ ਫੈਟ, ਫੈਟੀ ਲੀਵਰ ਹੋਣਾ ਤੇ ਪੇਟ ਦਾ ਮੋਟਾਪਾ ਇਕੱਠੇ ਚੱਲਦੇ ਨੇ।
ਨਹੀਂ, ਕਈ ਵਾਰ ਅਸੀਂ ਦੇਖਦੇ ਹਾਂ ਬੰਦੇ ਪਤਲੇ ਹੁੰਦੇ ਆ, ਪਰ ਤਦ ਵੀ ਉਹਦਾ ਲੀਵਰ ਫੈਟੀ ਹੋ ਜਾਂਦਾ।
ਹਾਂਜੀ, ਦਸ ਤੋਂ ਵੀਹ ਪਰਸੈਂਟ ਪੇਸ਼ੈਂਟ ਜਿਹੜੇ ਕਿ ਫੈਟੀ ਲੀਵਰ ਦੇ, ਉਹ ਪਤਲੇ ਹੁੰਦੇ ਆ। ਤੇ ਇੱਕ ਇਹ ਚੀਜ਼ ਦਾ ਵੀ ਹੈ, ਇਹ ਜ਼ਰੂਰੀ ਨਹੀਂ ਹੈ ਕਿ ਹਰ ਮੋਟਾਪੇ, ਹਰ ਫੈਟੀ ਲੀਵਰ ਮੋਟਾ ਹੀ ਹੋਏਗਾ।
ਹੂੰ
ਦਸ ਪਰਸੈਂਟ ਜਿਹੜੇ ਜਿਨ੍ਹਾਂ 'ਚ ਫੈਟੀ ਲੀਵਰ ਹੈ, ਉਹ ਪਤਲੇ ਵੀ ਹੋ ਸਕਦੇ ਨੇ। ਤਾਂ ਉਹਨਾਂ ਵਿੱਚ ਮੁੱਖ ਸਿੰਪਟਮ ਇਹ ਆਉਂਦੇ ਨੇ: ਕਮਜ਼ੋਰੀ ਰਹਿਣਾ, ਪੇਟ 'ਚ ਦਰਦ ਹੋਣਾ, ਆਪਣੇ ਆਪ ਨੂੰ ਕਮਜ਼ੋਰ ਫੀਲ ਕਰਨਾ ਤੇ ਪੇਟ 'ਚ ਦਰਦ ਹੋਣਾ।
ਜੀ, ਤਾਂ ਅਕਸਰ ਇਸ ਦਾ ਬੱਚਿਆਂ 'ਚ ਵੀ ਅੱਜਕੱਲ੍ਹ ਇੰਪੈਕਟ ਆ ਰਿਹਾ ਜੀ ਇਹਦਾ?
ਜੇ ਕਿ ਆਪਾਂ ਪਹਿਲਾਂ ਦੇਖਦੇ ਸੀਗੇ, ਮੁੱਖ ਜਿਹੜੀ ਏਜ ਸੀਗੀ ਉਹ ਤੀਹ ਤੋਂ ਚਾਲੀ ਪਰਸੈਂਟ ਸੀਗੀ ਜਿਹੜੇ ਸਾਡੇ ਕੋਲ ਮਰੀਜ਼ ਆਉਂਦੇ ਸੀ, ਬਟ ਅੱਜ ਕੱਲ੍ਹ ਦਸ ਤੋਂ ਪੰਦਰਾਂ, ਪੰਦਰਾਂ ਤੋਂ ਵੀਹ ਸਾਲ ਦੇ ਬੱਚਿਆਂ 'ਚ ਵੀ, ਨੌਜਵਾਨਾਂ 'ਚ ਵੀ ਫੈਟੀ ਲੀਵਰ ਪਾਇਆ ਜਾਂਦਾ ਹੈ। ਤੇ ਇਸ ਤੋਂ ਵੱਧ ਤੋਂ ਵੱਧ ਸੱਠ ਤੋਂ ਸੱਤਰ ਸਾਲ ਦੇ ਸਾਡੇ ਕੋਲ ਕਈ ਬਜ਼ੁਰਗ ਮਰੀਜ਼ ਵੀ ਆਉਂਦੇ ਜਿਨ੍ਹਾਂ 'ਚ ਵੀ ਫੈਟੀ ਲੀਵਰ ਪਾਇਆ ਜਾਂਦਾ ਹੈ। ਤੇ ਹੁਣ ਅੱਜ ਕੱਲ੍ਹ ਕੋਈ ਏਜ ਦਾ ਕੁਛ ਨਹੀਂ ਰਹਿ ਗਿਆ, ਦਸ ਸਾਲ ਤੋਂ ਲੈ ਕੇ ਸੱਠ ਸੱਤਰ ਸਾਲ ਦੀ ਉਮਰ ਤੱਕ ਕਦੇ ਵੀ ਫੈਟੀ ਲੀਵਰ ਦੇ ਸਿੰਪਟਮ ਆ ਸਕਦੇ ਨੇ। ਉਹਦੇ ਕਰਕੇ ਲੀਵਰ ਖਰਾਬ ਹੋ ਸਕਦਾ ਨਾ, ਤੇ ਉਹਦੇ ਕਰਕੇ ਸਾਨੂੰ ਬਚਾਉਣ ਦਾ ਪੂਰਾ ਤਰੀਕੇ ਕਰਨੇ ਚਾਹੀਦੇ ਨੇ।
ਅੱਛਾ ਸਰ, ਬਚਾਅ ਦੀ ਗੱਲ ਕੀਤੀ, ਬਚਾਅ ਦੇ ਤਰੀਕੇ ਕੀ ਨੇ? ਅਸੀਂ ਚਾਹੁੰਦੇ ਹਾਂ ਕਿ ਲੋਕ ਜਿਹੜੇ ਨੇ ਇਸ ਤੋਂ ਬਚ ਸਕਣ ਔਰ ਲੋਕਾਂ ਨੂੰ ਇੱਕ ਚੰਗੀ ਅਸੀਂ ਵੀਡੀਓ ਰਾਹੀਂ ਇੱਕ ਚੰਗਾ ਸੁਨੇਹਾ ਦੇ ਸਕੀਏ।
ਬਚਣ ਦੇ ਸਭ ਤੋਂ ਵਧੀਆ ਤਰੀਕਾ ਹੈ ਲੀਵਰ ਨੂੰ ਖਰਾਬ ਹੋਣ ਤੋਂ ਬਚਾਉਣਾ, ਬਚਾਉਣ ਲੀਵਰ ਦਾ ਫੈਟ ਘਟਾਉਣਾ। ਉਹਨੂੰ ਆਪਾਂ ਮੈਂ ਤਿੰਨ ਵਿੱਚ ਵਿੱਚ ਡਿਵਾਈਡ ਕਰਾਂਗਾ।
ਹੂੰ ਜੀ।
ਇੱਕ ਹੈ ਖਾਣ ਪੀਣ, ਆਪਣਾ ਖਾਣ ਪੀਣ 'ਤੇ ਪਰਹੇਜ਼ ਕਰਨਾ।
ਜੀ।
ਜਿੰਨਾ ਜਿੰਨਾ ਆਪਾਂ ਖਾਂਦੇ ਹਾਂ ਇਸ ਤੋਂ ਅੱਧਾ ਕਰ ਦਿੱਤਾ ਜਾਏ।
ਕਿਸ ਤਰ੍ਹਾਂ ਦਾ ਖਾਣ ਪੀਣ ਹੋਣਾ?
ਨਾਰਮਲੀ ਆਪਾਂ ਮਰੀਜ਼ਾਂ ਨੂੰ ਕਹਿੰਦੇ ਹਾਂ, ਜਿੰਨਾ ਤੁਸੀਂ ਖਾਂਦੇ ਹੋ ਇਸ ਤੋਂ ਤੀਹ ਪਰਸੈਂਟ ਘੱਟ ਖਾਣਾ ਹੈ। ਜੇ ਦਿਨ 'ਚ ਤੁਸੀਂ ਦਸ ਫੁਲਕੇ ਖਾਂਦੇ ਹੋ ਤਾਂ ਸੱਤ ਫੁਲਕੇ ਕਰ ਦੇਣੇ ਆ।
ਹੂੰ
ਤੇ ਖਾਣ ਪੀਣ ਦੀ ਤਰੀਕੇ 'ਚ ਵੀ ਬਦਲਾਵ ਕੀਤਾ ਜਾਏ, ਮਿੱਠੀਆਂ ਚੀਜ਼ਾਂ, ਤੇਲ ਵਾਲੀਆਂ ਚੀਜ਼ਾਂ ਘੱਟੋ ਘੱਟ ਖਾਈ ਜਾਣ, ਜਦ ਕਿ ਜਿਹੜੇ ਨੈਚੁਰਲ ਆਈਟਮ ਹੁੰਦੀ ਹੈ, ਜਿੱਦਾਂ ਕਿ ਨੈਚੁਰਲ ਪ੍ਰੋਡਿਊਸਿੰਗ ਸਬਜ਼ੀਆਂ ਹੋ ਗਈਆਂ, ਦਾਲਾਂ ਹੋ ਗਈਆਂ, ਉਹ ਜ਼ਿਆਦਾ ਤੋਂ ਜ਼ਿਆਦਾ ਖਾਣ ਜਿਹਦੇ 'ਚ ਫਾਈਬਰ ਹੁੰਦੀ ਹੈ। ਇੱਦਾਂ ਕਿਹਾ ਜਾਂਦਾ ਹੈ ਗ੍ਰੀਨ ਵੈਜੀਟੇਬਲਸ, ਕੱਚਾ ਸਲਾਦ ਮਰੀਜ਼ਾਂ ਵਾਸਤੇ ਸਭ ਤੋਂ ਵਧੀਆ ਹੈ।
ਜੀ।
ਤੇ ਇਹ ਹੋ ਗਿਆ ਖਾਣ ਪੀਣ ਦਾ। ਦੂਜਾ ਸਭ ਤੋਂ ਵਧੀਆ ਤਰੀਕਾ ਹੈ ਐਕਸਰਸਾਈਜ਼, ਜੋ ਕਿ ਕਿਤਾਬਾਂ 'ਚ ਲਿਖਿਆ ਜਾਂਦਾ ਹੈ ਇੱਕ ਫੈਟੀ ਲੀਵਰ ਦੇ ਮਰੀਜ਼ ਨੂੰ ਅੱਧੇ ਘੰਟੇ ਤੋਂ ਪੰਤਾਲੀ ਮਿੰਟ ਸੈਰ ਕਰਨੀ ਹੈ।
ਜੀ। ਜੀ।
ਹੁਣ ਤੁਸੀਂ ਪੁੱਛੋਗੇ ਸੈਰ ਕਰਨਾ ਕਿ ਟਹਿਲਣ? ਟਹਿਲਣ ਨੂੰ ਸੈਰ ਨਹੀਂ ਕਵਾਂਗੇ, ਜੋਗਿੰਗ।
ਹੂੰ
ਇੰਨੀ ਕੁ ਸੈਰ ਕਰੇ ਕਿ ਆਪਣਾ ਸਾਹ ਚੜ੍ਹੇ, ਤਾਂ ਕਿ ਬੋਡੀ ਦਾ ਮੈਟਾਬੋਲਿਜ਼ਮ ਵਧੇ ਤੇ ਜਿੰਨਾ ਲੀਵਰ ਫੈਟ ਸਟੋਰ ਹੈ ਪੇਟ ਵਿੱਚ, ਲੀਵਰ ਵਿੱਚ, ਉਹ ਮੈਟਾਬੋਲਾਈਜ਼ ਹੋਏ ਤੇ ਉਹ ਉਹਦੀ ਮਾਤਰਾ ਘਟੇ।
ਜੀ। ਅੱਛਾ, ਕਈ ਵਾਰ ਲੋਕੀ ਕਹਿੰਦੇ ਸਾਨੂੰ ਪਸੀਨਾ ਬੜਾ ਆਉਂਦਾ, ਪਰ ਫਿਰ ਵੀ ਸਾਡਾ ਫੈਟੀ ਲੀਵਰ ਰਹਿੰਦਾ।
ਹਾਂਜੀ, ਇਹ ਵੀ ਹੈ। ਇਹ ਨਾ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਐਕਸਰਸਾਈਜ਼ ਕਰਦੇ ਹੋ। ਆਪਾਂ ਨਾਰਮਲੀ ਦੇਖਦੇ ਹਾਂ ਕਈ ਲੋਕ ਐਕਸਰਸਾਈਜ਼ ਕਰਦੇ ਨੇ, ਇਸ ਤੋਂ ਬਾਅਦ ਆ ਕੇ ਉਨਾ ਹੀ ਖਾ ਲੈਂਦੇ ਨੇ, ਠੀਕ ਹੈ।
ਹੂੰ
ਤੇ ਦੋ ਚੀਜ਼ਾਂ ਨੂੰ ਬੜਾ ਧਿਆਨ ਨਾਲ, ਐਕਸਰਸਾਈਜ਼ ਤੋਂ ਬਾਅਦ ਆਪਣੀ ਡਾਈਟ 'ਤੇ ਵੀ ਕੰਟਰੋਲ ਕੀਤਾ ਜਾਏ। ਐ ਨਾ ਹੋਵੇ ਤੁਸੀਂ ਅੱਧਾ ਘੰਟਾ ਸੈਰ ਕੀਤੀ, ਜੋਗਿੰਗ ਕੀਤੀ, ਆ ਕੇ ਉਹੀ ਦੋ ਚਾਰ ਬਾਅਦ ਰੋਟੀਆਂ ਖਾ ਲਈਆਂ, ਉਹੀ ਆਉਂਦੇ ਆਉਂਦੇ ਆਈਸਕ੍ਰੀਮ ਖਾ ਲਈ ਜਾਂ ਕੁਛ ਮਿੱਠਾ ਖਾ ਲਿਆ।
ਨਹੀਂ, ਅਕਸਰ ਅੰਮ੍ਰਿਤਸਰੀਆਂ ਨੂੰ ਤਾਂ ਟ੍ਰੈਂਡ ਹੈ ਜੀ, ਸਵੇਰੇ ਜਾ ਕੇ ਚਾਹ ਪੀ ਲੈਂਦੇ ਸੈਰ ਕਰਨ ਦਾ।
ਹਾਂ, ਇਹ ਹੀ ਹੈ ਨਾ ਕਿ ਐਕਸਰਸਾਈਜ਼ ਕੀਤੀ, ਆ ਕੇ ਮਿੱਠੀ ਚਾਹ ਪੀ ਲਈ, ਦੋ ਬ੍ਰੈਡ ਖਾ ਲਏ, ਬ੍ਰੈਡ ਮੱਖਣ ਖਾ ਲਿਆ।
ਹੂੰ
ਜਿੰਨਾ ਤੁਸੀਂ ਆਪਣੀ ਕੈਲਰੀਜ਼ ਲੂਜ਼ ਕੀਤੀ ਹੈ ਐਕਸਰਸਾਈਜ਼ ਕਰਕੇ, ਦੌੜ ਕੇ, ਉਨਾ ਹੀ ਜੇ ਤੁਸੀਂ ਖਾ ਲਿਆ ਤਾਂ ਉਹਦਾ ਕੋਈ ਬੋਡੀ ਦਾ ਕੁਛ ਫਰਕ ਨਹੀਂ ਪਿਆ। ਜਿੰਨਾ ਆਪਾਂ ਬੋਡੀ 'ਚ ਫੈਟ ਕਰਨ ਲਈ ਆਪਣੀ ਕੈਲਰੀਜ਼ ਘਟਾਈਆਂ, ਉਨਾ ਹੀ ਤੁਸੀਂ ਦੁਬਾਰਾ ਖਾ ਲਿਆ।
ਹੂੰ।
ਤੋ ਇਹ ਇੰਪੋਰਟੈਂਟ ਹੈ, ਐਕਸਰਸਾਈਜ਼ ਕਰਦੇ ਆਪਣੀ ਡਾਈਟ ਨੂੰ ਵੀ ਧਿਆਨ ਰੱਖਣਾ ਹੈ।
ਅੱਛਾ, ਡਾਈਟ ਦਾ ਮਿਕਸਚਰ ਕਿਸ ਤਰੀਕੇ ਦਾ ਹੋਣਾ ਚਾਹੀਦਾ? ਕਈ ਲੋਕੀ ਕਹਿੰਦੇ ਜੀ ਸਾਈਡ ਤੇ ਘਰ ਦੀ ਚੀਜ਼ਾਂ ਖਾਂਦੇ ਆ, ਪਰ ਘਰ ਦੀ ਚੀਜ਼ਾਂ 'ਚ ਵੀ ਕਿਉਂ
ਘਰ ਦੀ ਚੀਜ਼ਾਂ 'ਚ ਨਾ ਇੱਕ ਹੈ ਵਹਿਮ ਹੈ ਕਿ ਅ, ਅ, ਜੇ ਕਿਸੇ ਨੂੰ ਕਿਹਾ ਜਾਏ ਕਿ ਮਿੱਠੀ ਚਾਹ ਨਹੀਂ ਪੀਣੀ, ਉਹ ਖੰਡ ਦੀ ਜਗ੍ਹਾ ਸ਼ੱਕਰ ਪਾ ਲੈਂਦੇ।
ਜੀ
ਪਰ ਦੇਖਿਆ ਜਾਏ ਸ਼ੱਕਰ ਦੇ ਵਿੱਚ ਵੀ ਸੇਮ ਕੈਲਰੀਜ਼ ਹੈ, ਉਨਾ ਹੀ ਮਿੱਠਾ ਹੈ।
ਹੂੰ
ਖਾਣ ਦੇ ਤਰੀਕਿਆਂ ਨਾਲ ਜੇ ਆਪਾਂ ਚਾਰ ਰੋਟੀਆਂ ਖਾਂਦੇ, ਉਹਨਾਂ ਨੂੰ ਘਟਾ ਕੇ ਦੋ ਰੋਟੀਆਂ ਕਰ ਦਿੱਤੀਆਂ ਜਾਣ, ਮੱਖਣ ਨਹੀਂ ਲਾਣਾ, ਮੱਖਣ ਦੀ ਮਾਤਰਾ ਘਟਾ ਦਿੱਤੀ ਜਾਏ, ਮਤਲਬ ਨਾਰਮਲ ਜਿੰਨਾ ਨੈਚੁਰਲ ਆਈਟਮਸ ਖਾ ਸਕਦੇ ਨੇ, ਦਾਲਾਂ ਖਾ ਸਕਦੇ ਨੇ, ਫਲ ਖਾ ਸਕਦੇ ਨੇ, ਹਰੀ ਸਬਜ਼ੀਆਂ ਖਾ ਸਕਦੇ ਨੇ, ਸਲਾਦ ਖਾ ਸਕਦੇ ਸੀ, ਜਿੱਦਾਂ ਉਹਨਾਂ ਨਾਲ ਇੰਪਰੂਵਮੈਂਟ ਹੋਏਗੀ।
ਹੂੰ। ਹੂੰ।
ਜਿੰਨਾ ਆਪਾਂ ਫਰਾਈਡ ਫੂਡ, ਤੇਲ ਵਾਲੀਆਂ ਚੀਜ਼ਾਂ, ਮਿੱਠੀਆਂ ਚੀਜ਼ਾਂ ਖਾਣਗੀਆਂ, ਐਕਸੈਸ ਜਿੰਨਾ ਵੀ ਕੈਲਰੀਜ਼ ਬਚ ਜਾਣਗੀਆਂ, ਉਸ ਜਾ ਕੇ ਸਾਡੇ ਪੇਟ ਵਿੱਚ ਜੰਮਣਗੀਆਂ, ਜਿਹਦੇ ਨਾਲ ਮ- ਮੋਟਾਪਾ ਆਏਗਾ। ਉਹ ਜਿਹੜੀ ਐਕਸੈਸ ਕੈਲਰੀਜ਼ ਹੈ, ਉਹ ਲੀਵਰ ਵਿੱਚ ਜਾ ਕੇ ਜੰਮਣਗੀਆਂ, ਜਿਹਦੇ ਨਾਲ ਫੈਟੀ ਲਿਵਰ ਹੋਏਗਾ।
ਅੱਛਾ, ਮੇਨ ਲੀਵਰ ਜਿਹੜੀ ਅਸੀਂ ਖਾਣ ਪੀਣ ਹੈ ਸਾਡਾ, ਉਹਦੇ ਤੇ ਡਿਪੈਂਡ ਕਰਦਾ।
ਐਕਸੈਕਟ।
ਤੇ ਡਾਕਟਰ ਸਾਹਿਬ, ਜੰਕ ਫੂਡ ਕਿੰਨਾ ਕੁ ਪ੍ਰਭਾਵਿਤ ਕਰਦਾ? ਕਿਉਂਕਿ ਅਕਸਰ ਹੀ
ਦੇਖਿਆ ਜਾਏ ਜੰਕ ਫੂਡ ਵਿੱਚ ਜ਼ਿਆਦਾਤਰ ਕੀ ਹੁੰਦਾ ਨਾ, ਤੇਲ ਤੇਲ ਵਾਲੀਆਂ ਚੀਜ਼ਾਂ, ਆਲੂ ਵਾਲੀ ਚੀਜ਼ਾਂ, ਮਤਲਬ ਫਰਾਈਡ ਚੀਜ਼ਾਂ ਤੇ ਕੈਲਰੀਜ਼, ਹਾਈ ਕੈਲਰੀ ਫੂਡ।
ਹੂੰ
ਇੱਕ ਪੀਜ਼ਾ ਬਰਗਰ ਚ ਅਪ ਟੂ ਪੰਜ ਸੌ ਤੋਂ ਛੇ ਸੌ ਕੈਲਰੀਜ਼ ਹੁੰਦੀ ਹੈ, ਜਦਕਿ ਆਪਾਂ ਜਿੰਨਾ ਆਪਾਂ ਨਾਰਮਲ ਕੰਮ ਕਰਦੇ ਹਾਂ, ਆਪਾਂ ਦਿਨ ਚ ਦੋ ਹਜ਼ਾਰ ਤੋਂ ਪੱਚੀ ਸੌ ਹੀ ਕੈਲਰੀਜ਼ ਨੂੰ ਜਮਾ ਕਰ ਪਾਉਂਦੇ ਆ, ਹਜਮ ਕਰ ਪਾਉਂਦੇ ਆ।
ਜੀ ਹੂੰ।
ਤੇ ਬਾਕੀ ਜਿੰਨਾ ਵੀ ਆਪਾਂ ਐਕਸੈਸ ਖਾਵਾਂਗੇ, ਉਸ ਜਾ ਕੇ ਸਾਡੇ ਲੀਵਰ 'ਚ ਜਾ ਕੇ ਜੰਮੇਗਾ, ਤੇ ਨਾਲ ਫੈਟੀ ਲਿਵਰ ਹੋਏਗਾ।
ਜੀ ਜੀ, ਤਾਂ ਉਸੇ ਤੋਂ ਮਤਲਬ ਮੇਨ ਜੰਕ ਫੂਡ, ਪਰ ਜੰਕ ਫੂਡ ਦਾ ਟ੍ਰੈਂਡ ਤੇ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ।
ਤਾਂ ਹੀ ਤੇ ਦੇਖਿਆ ਜਾਏ ਕਿ ਅੱਜ ਤੋਂ ਅਗਰ ਵੀਹ ਸਾਲ ਪਹਿਲਾਂ ਦੀ ਦੇਖਿਆ ਜਾਏ ਤੇ ਫੈਟੀ ਲਿਵਰ ਦੇ ਵੀ ਕਿੰਨਾ ਇੰਪਰੂਵ, ਕਿੰਨਾ ਵਾਧਾ ਹੋਇਆ ਹੈ। ਪਹਿਲਾਂ ਜੋ ਆਪਾਂ ਦੇਖਦੇ ਸੀਗੇ ਕਿ ਮੁੱਖ ਕਾਰਨ ਲੀਵਰ ਖਰਾਬ ਹੁੰਦਾ ਹੈ ਕਾਲਾ ਪੀਲੀਆ, ਹੈਪੇਟਾਈਟਿਸ ਬੀ ਤੇ ਸੀ, ਬਟ ਅੱਜ ਦੀ ਜਿਹੜੀ ਸਟੱਡੀਜ਼ ਹੈ, ਉਹਦੇ ਵਿੱਚ ਇਹ ਦੋਨਾਂ ਦੀ ਲੀਵਰ ਖਰਾਬ ਹੈਪੇਟਾਈਟਿਸ ਬੀ ਤੇ ਸੀ ਕਰਕੇ ਕਾਫੀ ਘਟ ਗਿਆ ਤੇ fatty liver is one of the most common cause of liver ਖਰਾਬ, ਲਿਵਰ ਫੇਲਿਅਰ।
ਅੱਛਾ, ਇਹ ਹੈਪੇਟਾਈਟਸ ਬੀ ਸੀ ਕੀ ਹੁੰਦਾ ਸੀ ਜੀ?
ਹੈਪੇਟਾਈਟਿਸ ਬੀ ਇੱਕ ਕਾਲਾ ਪੀਲੀਆ ਵਾਇਰਸ ਸੀਗੇ ਦੋਨੋਂ, ਹੈਪੇਟਾਈਟਿਸ ਬੀ ਤੇ ਸੀ।
ਹੂੰ।
ਹੈਪੇਟਾਈਟਿਸ ਬੀ ਦੀ ਤਾਂ ਵੈਕਸੀਨ ਵੀ ਆ ਚੁੱਕੀ ਹੈ ਤੇ ਸੀ ਦਾ ਇਫੈਕਟਿਵ ਟ੍ਰੀਟਮੈਂਟ ਆ ਚੁੱਕਿਆ ਹੈ।
ਹੂੰ।
ਜਿਹੜੇ ਪਹਿਲਾਂ ਮੋਸਟ ਕਾਮਨ ਕਾਰਨ ਸੀ ਲੀਵਰ ਨੂੰ ਖਰਾਬ ਕਰਨ ਦੇ, ਲੀਵਰ ਸਰੋਸਿਸ ਕਰਨ ਦੇ ਤੇ ਲੀਵਰ ਕੈਂਸਰ ਕਰਨ ਦੇ, ਬਟ ਇਹਨਾਂ ਦਾ ਅੱਛੇ ਦਵਾਈਆਂ, ਅੱਛੀ ਵੈਕਸੀਨ ਆਉਣ ਕਰਕੇ ਹੈਪੇਟਾਈਟਿਸ ਬੀ ਤੇ ਹੈਪੇਟਾਈਟਿਸ ਸੀ ਦੀ ਮਾਤਰਾ ਕਾਫੀ ਘਟ ਗਈ ਨੇ, ਜਦਕਿ ਅਲਕੋਹਲ ਤੇ ਫੈਟੀ ਲਿਵਰ ਕਰਕੇ ਲੀਵਰ ਖਰਾਬ ਹੋਣ ਦੇ ਕਾਰਨ ਕਾਫੀ ਵਧਿਆ ਜਾ ਰਿਹਾ।
ਜੀ ਹੂੰ। ਅੱਛਾ, ਅ, ਇਹ ਚੀਜ਼ਾਂ ਤੁਸੀਂ ਲੀਵਰ ਖਰਾਬ ਹੋਣ ਨਾਲ ਕੀ ਨੁਕਸਾਨ ਕੀ ਹੁੰਦਾ ਬੰਦੇ ਦਾ, ਇਨਸਾਨ ਦੀ ਜ਼ਿੰਦਗੀ ਕਿੱਥੋਂ ਤੱਕ ਪ੍ਰਭਾਵਿਤ ਹੁੰਦੀ?
ਮੈਂ ਜਿੱਦਾਂ ਦੱਸਿਆ, ਇਨੀਸ਼ੀਅਲੀ ਕੋਈ ਪੇਸ਼ੈਂਟ ਆਏਗਾ ਆਪਣੇ ਫੈਟੀ ਲਿਵਰ ਦਾ, ਉਹਨੂੰ ਜਾਂ ਤਾਂ ਕੋਈ ਸਿੰਪਟਮ ਨਹੀਂ ਹੋਣਗੇ, ਉਹ ਕੁਝ ਨਹੀਂ ਕਹੇਗਾ। ਉਹ ਕਹੇਗਾ ਮੈਂ ਸਿਰਫ ਇੱਕ ਅਲਟਰਾਸਾਊਂਡ ਕਰਾਇਆ ਸੀ, ਉਹਦੇ ਚ ਆਇਆ ਕਿ ਥੋੜਾ ਫੈਟੀ ਲਿਵਰ ਹੈ ਤੇ ਮੈਂ ਇੱਕ ਬਲੱਡ ਦੇ ਟੈਸਟ ਕਰਾਏ ਸੀ, ਐਲਐਫਟੀ ਕਰਾਇਆ ਸੀ, ਉਹਦੇ ਚ ਲਿਵਰ ਦੀ ਐਂਜ਼ਾਈਮ ਦੀ ਮਾਤਰਾ ਵਧੀ ਹੋਈ ਸੀ।
ਹੂੰ।
ਬਟ ਜੇ ਇਹਨੂੰ ਠੀਕ ਟਾਈਮ ਤੇ ਨਾ ਕੰਟਰੋਲ ਕੀਤਾ ਜਾਏ, ਹੌਲੀ ਹੌਲੀ ਲਿਵਰ 'ਚ ਸੁਕੜਨ ਆਉਣ ਲੱਗ ਜਾਏਗੀ ਤੇ ਮਰੀਜ਼ ਨੂੰ ਕਮਜ਼ੋਰੀ, ਕੋਈ ਕੰਮ ਨਾ ਕਰਨਾ, ਬੈੱਡ ਤੇ ਬੈਠੇ ਰਹਿਣਾ, ਆਪਣੇ ਆਪ ਦਾ ਕਮਜ਼ੋਰੀ ਲੈਣਾ, ਕੋਈ ਕੰਮ ਕਰਨ ਦਾ ਮਨ ਨਹੀਂ ਕਰਨਾ।
ਹੂੰ।
ਜੇ ਉਹਨੂੰ ਵੀ ਨਾ ਰੋਕਿਆ ਜਾਏ ਤੇ ਲੀਵਰ ਸਿਰੋਸਿਸ, ਮਤਲਬ ਲੀਵਰ ਦਾ ਖਰਾਬ ਹੋਣਾ, ਫੇਲ ਹੋਣਾ।
ਹੂੰ। ਹੂੰ।
ਜੇ ਉਹਨੂੰ ਵੀ ਨਾ ਠੀਕ ਉਹਨੂੰ ਵੀ ਨਾ ਠੀਕ ਟਾਈਮ ਤੇ ਕੰਟਰੋਲ ਕੀਤਾ ਜਾਏ ਤਾਂ ਅੱਗੇ ਜਾ ਕੇ ਲੀਵਰ ਪੂਰਾ ਖਰਾਬ ਹੋ ਸਕਦਾ ਹੈ, ਵੀ ਅੱਖਾਂ ਦਾ ਪੀਲੀਆ ਆ ਸਕਦਾ ਹੈ, ਜਿੱਦਾਂ ਮੈਂ ਦੱਸਿਆ ਪੇਟ 'ਚ ਪਾਣੀ ਭਰ ਸਕਦਾ ਹੈ, ਬੇਹੋਸ਼ੀ ਆ ਸਕਦੀ ਹੈ, ਖੂਨ ਦੀ ਉਲਟੀ ਆ ਸਕਦੀ ਹੈ ਤੇ ਹੌਲੀ ਹੌਲੀ ਲੀਵਰ ਦਾ ਕੈਂਸਰ 'ਚ ਵੀ ਤਬਾਦਲਾ ਹੋ ਸਕਦਾ ਹੈ।
ਹੂੰ। ਲੀਵਰ ਦਾ ਪ੍ਰੋਬਲਮ ਵੱਧਦੀ ਜਾ ਰਹੀ ਦਿਨ ਪ੍ਰਤੀ ਦਿਨ।
ਬਹੁਤ ਜ਼ਿਆਦਾ ਜੀ।
ਤੇ ਅੱਜ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਕਿਵੇਂ ਬਚਿਆ ਜਾਵੇ ਇਹਦੇ ਤੋਂ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ, ਕਿਉਂਕਿ ਠੀਕ ਹੈ ਅਸੀਂ ਕਹਿ ਤੇ ਗੱਲਾਂ ਬਾਤਾਂ ਅਸੀਂ ਇਸ ਪੋਡਕਾਸਟ ਰਾਹੀਂ ਹੈ ਤੇ ਡਿਸਕਸ ਕਰ ਰਹੇ ਹਾਂ, ਚੀਜ਼ਾਂ ਗਲਤ ਨੇ, ਪਰ ਛੱਡਣਾ ਅੱਜ ਕੱਲ੍ਹ ਬਹੁਤ ਮੁਸ਼ਕਲ ਹੋ ਚੁੱਕਾ। ਕਿਸੇ ਬੱਚੇ ਨੂੰ ਕਹੋ ਤੂੰ ਪੀਜ਼ਾ ਨਹੀਂ ਖਾਣਾ, ਉਹ ਮੇਰੇ ਖਿਆਲ ਬੱਚਾ ਲੜਨ ਤੱਕਨ ਚੱਲ ਜਾਂਦਾ। ਤੇ ਇਸ ਦਾ ਬਚਾਅ ਕੀ ਹੈ?
ਇਹਦਾ ਸਭ ਤੋਂ ਅੱਛਾ ਤਰੀਕਾ ਹੈ, ਜੇ ਫੈਟੀ ਲਿਵਰ ਨੂੰ ਆਪਾਂ ਇਨੀਸ਼ੀਅਲੀ ਸਟੇਜ ਤੇ ਪਕੜ ਜਾਏ, ਮਤਲਬ ਇਹ ਨਾ ਹੋਵੇ ਕਿ ਆਪਾਂ ਲਿਵਰ ਨੂੰ ਟਰੀਟਮੈਂਟ ਉਦੋਂ ਸ਼ੁਰੂ ਕਰ ਦਿੱਤੇ ਜਦੋਂ ਲਿਵਰ ਕਾਫੀ ਖਰਾਬ ਹੋ ਜਾਏ। ਇਨੀਸ਼ੀਅਲੀ ਜਦੋਂ ਵੀ ਪਤਾ ਚੱਲੇ ਕਿ ਲਿਵਰ ਫੈਟੀ ਹੈ ਜਾਂ ਅਲਟਰਾਸਾਊਂਡ ਤੋਂ ਜਾਂ ਕੋਈ ਵੀ ਟੈਸਟਾਂ 'ਚੋਂ ਪਤਾ ਹੈ ਲਿਵਰ, ਤੇ ਇਫੈਕਟਿਵ ਕਿਸੇ ਡਾਕਟਰ ਨੂੰ ਮਿਲਿਆ ਜਾਏ, ਕਿਉਂਕਿ ਇਹਦਾ ਤੁਹਾਨੂੰ ਮੈਂ ਦੱਸਿਆ ਇਫੈਕਟਿਵ ਟਰੀਟਮੈਂਟ ਹੈ ਆਪਣਾ ਡੇ ਟੂ ਡੇ ਲਾਈਫ 'ਚ ਬਦਲ ਚੇਂਜਿਸ ਲਿਆਉਣਾ, ਆਪਣਾ ਲਾਈਫ ਸਟਾਈਲ ਮੋਡੀਫਿਕੇਸ਼ਨ ਕਰਨਾ।
ਹੂੰ
ਲਾਈਫ ਸਟਾਈਲ ਮੋਡੀਫਿਕੇਸ਼ਨ ਸਭ ਤੋਂ ਵਧੀਆ ਸੈਰ ਕਰਨੀ, ਆਪਣੇ ਖਾਣ ਪਾਨ ਦੇ ਵਿੱਚ ਕਟੌਤੀ ਲਿਆਉਣੀ ਤੇ ਕਿੱਦਾਂ ਆਪਣਾ ਡਾਈਟ ਨੂੰ ਕੰਟਰੋਲ ਕਰਨਾ। ਜੇ ਆਪਾਂ ਇਹ ਤਿੰਨ ਚੀਜ਼ਾਂ ਨੂੰ ਸਿਰਫ ਫੋਲੋ ਕਰਾਂਗੇ ਤੇ ਛੇ ਤੋਂ ਤਿੰਨ ਤੋਂ ਛੇ ਮਹੀਨਿਆਂ ਦੇ ਵਿੱਚ ਨੱਬੇ ਅੱਸੀ ਤੋਂ ਨੱਬੇ ਪਰਸੈਂਟ ਮਰੀਜ਼ਾਂ 'ਚ ਕਾਫੀ ਇੰਪਰੂਵਮੈਂਟ ਆਏਗੀ।
ਅੱਛਾ ਡਾਕਟਰ ਸਾਹਿਬ, ਕੀ ਇਸ ਦਾ ਇਲਾਜ ਸੰਭਵ ਹੈ?
ਹਾਂਜੀ, ਇਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਅੱਸੀ ਤੋਂ ਨੱਬੇ ਪਰਸੈਂਟ ਮਰੀਜ਼ਾਂ ਨੂੰ ਸਿਰਫ ਇਹ ਤਿੰਨ ਚੀਜ਼ਾਂ ਨਾਲ ਹੀ ਕਾਫੀ ਇੰਪਰੂਵਮੈਂਟ ਆਏਗੀ।
ਜੀ।
ਤੇ ਬਟ ਜਿਹੜੇ ਵਾਲੇ ਮਰੀਜ਼ਾਂ 'ਚ ਫੈਟੀ ਲੀਵਰ ਦੇ ਨਾਲ ਨਾਲ ਸੁਕੜਨ ਵੀ ਆ ਗਿਆ, ਮਤਲਬ ਫਾਈਬਰੋਸਿਸ ਵੀ ਹੋ ਗਈ ਹੈ, ਅੱਜ ਕੱਲ੍ਹ ਸਾਡੇ ਕੋਲ ਉਹਦੀ ਵੀ ਬਹੁਤ ਇਫੈਕਟਿਵ ਟਰੀਟਮੈਂਟ ਆ ਗਏ ਨੇ, ਹੋਰ ਵੀ ਦਵਾਈਆਂ ਆ ਗਈਆਂ ਨਾ ਜਿਹਨਾਂ ਨਾਲ ਆਪਾਂ ਉਹਨੂੰ ਰਿਵਰਸ ਕਰ ਸਕਦੇ ਹਾਂ।
ਜੀ। ਹੂੰ
ਬਟ ਇਹ ਇੰਪੋਰਟੈਂਟ ਚੀਜ਼ ਮੈਂ ਤੁਹਾਡੇ ਦਵਾਈ ਦਰਸ਼ਕਾਂ ਨੂੰ ਦੱਸਿਆ ਜਾਵਾਂਗਾ, ਜੇ ਇੱਕ ਵਾਰ ਲੀਵਰ ਪੂਰਾ ਖਰਾਬ ਹੋ ਜਾਏ, ਜੇ ਮਤਲਬ ਪੀਲੀਆ ਹੋ ਜਾਏ ਜਾਂ ਪੇਟ 'ਚ ਪਾਣੀ ਭਰ ਜਾਏ, ਫਿਰ ਲੀਵਰ ਨੂੰ ਠੀਕ ਕਰਨਾ ਮੁਸ਼ਕਿਲ ਹੈ।
ਹੂੰ ਹੂੰ
ਇਨੀਸ਼ੀਅਲੀ ਜਦੋਂ ਲੀਵਰ 'ਚ ਫੈਟ ਹੈ ਜਾਂ ਲੀਵਰ 'ਚ ਸੁਕੜਨ ਆ ਗਈ ਹੈ, ਉਹਨੂੰ ਆਪਣੇ ਲਾਈਫ ਸਟਾਈਲ ਮੋਡੀਫਿਕੇਸ਼ਨ ਤੇ ਦਵਾਈਆਂ ਨਾਲ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ।
ਅੱਛਾ ਡਾਕਟਰ ਸਾਹਿਬ, ਕੀ ਦਵਾਈਆਂ ਮਹਿੰਗੀਆਂ ਤੇ ਨਹੀਂ ਹੁੰਦੀਆਂ? ਕਈ ਵਾਰ ਕਹਿੰਦਾ ਇਲਾਜ ਤੋਂ ਹੀ ਖੁਨੋਂ ਹੀ ਬੰਦਾ ਡਰ ਜਾਂਦਾ ਕਿ ਯਾਰ ਪਤਾ ਨਹੀਂ ਡਾਕਟਰ ਨੇ ਜਾ ਕੇ ਕਿੱਡਾ ਕੁ ਵੱਡਾ ਇਲਾਜ ਕਰ ਦੇਣਾ, ਕਿੰਨੇ ਕੁ ਸਾਡੇ ਪੈਸਾ ਖਰਚਾ ਹੋ ਜਾਣਾ।
ਮੈਂ
ਕਿਆ ਕੰਪਨੀਆਂ ਇਸ ਤਰ੍ਹਾਂ ਦੀ ਦਵਾਈਆਂ ਬਣਾ ਰਹੀਆਂ ਇੰਡੀਆ 'ਚ?
ਮੈਂ ਤੁਹਾਨੂੰ ਇਹ ਦੱਸ ਰਿਹਾ, ਅੱਸੀ ਪਰਸੈਂਟ ਲੋਕਾਂ ਨੂੰ ਤੇ ਕੋਈ ਦਵਾਈ ਫ੍ਰੀ ਇਲਾਜ ਫ੍ਰੀ ਇਲਾਜ ਸਿਰਫ ਇੱਕ ਡਾਕਟਰ ਨਾਲ ਮਿਲ ਕੇ ਆਪਣੇ ਲਾਈਫ ਸਟਾਈਲ ਬਾਰੇ ਸਾਰਾ ਡਿਸਕਸ ਕਰਨਾ, ਕੁਛ ਟੈਸਟ ਕਰਾ ਕੇ ਪਤਾ ਕਰਨਾ ਕਿ ਲੀਵਰ ਕਿੰਨਾ ਫੈਟੀ ਹੈ, ਕਿੰਨਾ ਫਾਈਬਰੋਸਿਸ ਹੈ ਤੇ ਦਵਾਈਆਂ ਸ਼ੁਰੂ ਕਰਨਾ। ਅੱਜ ਕੱਲ੍ਹ ਆਪਾਂ ਕਾਫੀ ਇਫੈਕਟਿਵ ਦਵਾਈਆਂ ਆ ਗਈਆਂ, ਸਸਤੇ ਤੋਂ ਲੈ ਕੇ ਮਹਿੰਗੇ ਤੱਕ, ਡਿਪੈਂਡਿੰਗ ਕਿ ਪੇਸ਼ੈਂਟ ਨੂੰ ਕਿਹੜੀ ਨੀਡ ਹੈ, ਪੇਸ਼ੈਂਟ ਦੀ ਪੋਕਟ ਕਿੱਦਾਂ ਅਲਾਓ ਕਰਦੀ ਹੈ।
ਜੀ।
ਆਪਾਂ ਇੱਕ ਮਤਲਬ ਪੇਸ਼ੈਂਟ ਨੂੰ ਪੂਰਾ ਸਮਝਾ ਕੇ, ਪੂਰਾ ਵਿਚਾਰ ਕਰਕੇ ਉਹਨੂੰ ਦਵਾਈਆਂ ਦਿੰਦੇ ਨੇ।
ਜੀ।
ਇੱਦਾਂ ਕੁਛ ਨਹੀਂ ਹੈ ਕਿ ਕੋਈ ਇੰਜੈਕਸ਼ਨ ਲਗਾਉਣੇ ਆ, ਕੋਈ ਬਹੁਤ ਮਹਿੰਗੀਆਂ ਦਵਾਈਆਂ ਨੇ, ਬਟ ਪੇਸ਼ੈਂਟ ਨੂੰ ਪੂਰਾ ਸਮਝ ਕੇ ਕਿੰਨਾ ਉਹਨੂੰ ਪ੍ਰੋਬਲਮ ਹੈ, ਉਸ ਹਿਸਾਬ ਨਾਲ ਦਵਾਈਆਂ ਵੀ ਸ਼ੁਰੂ ਹੁੰਦੀਆਂ।
ਹੂੰ ਕੀ ਆਪਣਾ ਧਿਆਨ ਰੱਖਣਾ ਚਾਹੀਦਾ ਬੰਦੇ ਨੂੰ ਇਸ ਬਿਮਾਰੀ ਤੋਂ ਬਚਣ ਵਾਸਤੇ ਜੀ?
ਮੈਂ ਇਹ ਕਿਹਾ ਨਾ ਕਿ ਹੁਣ ਅੱਜ ਕੱਲ੍ਹ ਜਿਹੜੇ ਆਪਾਂ ਦੇਖਦੇ ਹਾਂ, ਸੌ ਵਿੱਚੋਂ ਤੀਹ ਤੋਂ ਚਾਲੀ ਪਰਸੈਂਟ ਜਿਹੜੇ ਮਰੀਜ਼ ਸਾਡੇ ਕੋਲ ਆਉਂਦੇ ਆ ਲੀਵਰ ਖਰਾਬ ਤੇ, ਉਹਨਾਂ ਦਾ ਮੁੱਖ ਕਾਰਨ ਹੁੰਦਾ ਫੈਟੀ ਲੀਵਰ।
ਹੂੰ
ਤੇ ਇੱਕ ਇਹ ਵੀ ਦੱਸਿਆ, ਫੈਟੀ ਲੀਵਰ ਦਾ ਸਭ ਤੋਂ ਵਧੀਆ ਤਰੀਕਾ ਹੈ ਬਚਾਅ, ਤੇ ਬਚਾਅ ਹੈ ਸਿੰਪਲ, ਆਪਣਾ ਡਾਈਟ ਨੂੰ ਕੰਟਰੋਲ ਕੀਤਾ ਜਾਏ, ਆਪ ਐਕਸਰਸਾਈਜ਼ ਕੀਤੀ ਜਾਏ ਤੇ ਖਾਣ ਪੀਣ ਦਾ ਕੀਤਾ ਜਾਏ ਤੇ ਲੋੜ ਪੈਣ ਤੇ ਦਵਾਈ ਸ਼ੁਰੂ ਕਰ ਦਿੱਤੀ ਜਾਏ।
ਤਾਂ ਬਿਲਕੁਲ ਸ਼ੁਕਰੀਆ ਡਾਕਟਰ ਸਾਹਿਬ। ਤਾਂ ਅੱਜ ਇੱਕ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਅਕਸਰ ਲੋਕ ਫੈਟੀ ਲੀਵਰ ਦਾ ਸ਼ਿਕਾਰ ਹੁੰਦੇ ਨੇ ਔਰ ਪੰਜਾਬੀਆਂ 'ਚ ਖਾਸ ਕਰਕੇ ਇਹ ਮਾਤਰਾ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਕਿਉਂਕਿ ਅਕਸਰ ਖਾਣ ਪੀਣ ਥੋੜ੍ਹਾ ਕਾਫੀ ਜ਼ਿਆਦਾ ਸਾਡਾ ਲੈਵਿਸ਼ ਜਿਹਨੂੰ ਅਸੀਂ ਮੰਨਦੇ ਹਾਂ, ਕਿਉਂਕਿ ਤੇਲ ਵਾਲੀਆਂ ਚੀਜ਼ਾਂ ਜਾਂ ਕੁਲਚੇ ਪੂੜੀਆਂ ਇਸ ਤਰ੍ਹਾਂ ਦੀ ਚੀਜ਼ਾਂ ਜਦੋਂ ਅਸੀਂ ਖਾਂਦੇ ਹਾਂ ਤਾਂ ਕਿਤੇ ਨਾ ਕਿਤੇ ਸਾਡੇ ਲੀਵਰ 'ਤੇ ਪ੍ਰਭਾਵ ਪਾਉਂਦੀਆਂ ਨੇ। ਤਾਂ ਇਸ ਦਾ ਇਲਾਜ ਕੀ ਹੈ ਤਾਂ ਕਿਵੇਂ ਇਸ ਤੋਂ ਬਚਿਆ ਜਾ ਸਕਦਾ ਹੈ, ਇਸ ਦੀ ਇੱਕ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਂ ਕਿ ਲੋਕ ਇਸ ਬਿਮਾਰੀ ਤੋਂ ਬਚ ਸਕਣ।
ਅਤੇ ਇੱਕ ਜਿਹੜਾ ਹਊਆ ਹੈ ਕਿ ਜੀ ਤੇ ਬਹੁਤ ਸਾਰਾ ਖਰਚਾ ਹੁੰਦਾ ਹੈ, ਤਾਂ ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਇੱਕ ਆਰਾਮ ਦੇ ਨਾਲ ਇੱਕ ਮੁਫਤ ਇਲਾਜ ਵੀ ਕਰਾ ਸਕਦੇ ਹੋ, ਡਾਕਟਰ ਦੀ ਸਲਾਹ ਲੈ ਸਕਦੇ ਹੋ, ਟੈਸਟ ਕਰਾ ਸਕਦੇ ਹੋ। ਤਾਂ ਪੰਜਾਬੀਆਂ ਨੂੰ ਇਸ ਬਿਮਾਰੀ ਤੋਂ ਬਚਣ ਵਾਸਤੇ ਅੱਜ ਅਸੀਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਜ਼ਰੂਰ ਤੁਹਾਨੂੰ ਪਸੰਦ ਆਈ ਹੋਵੇਗੀ।